ਇੱਕ ਫੁੱਟ ਦਾ ਫਰਕ ਹੈ, ਇੱਕ ਡੇਢ ਫੁੱਟ ਦਾ ਖਤਰੇ ਦੇ ਨਿਸ਼ਾਨ ਤੋਂ ਨੀਚੇ ਆ ਰਿਹਾ।
ਹੋ ਗਈ ਹੈ ਇਹ। ਇਹਦੀ ਕੋਈ ਲਿਮਟ ਨਹੀਂ ਹੈ, ਘੱਗਰ ਦੀ ਕੋਈ ਲਿਮਟ ਨਹੀਂ। ਇਹੀ ਤਾਂ ਜਾੜ ਦਾ ਇਹ ਅਸਲ ਦੇ ਵਿੱਚ ਜਿਹੜੀਆਂ ਪਿੱਛੋਂ ਬਾਰਿਸ਼ਾਂ ਪੈਂਦੀਆਂ।
ਇੱਕ ਸ਼ੋਟ ਨਾ ਉੱਥੇ ਜੇ ਕੱਢ ਕੇ ਲਓ।
ਲੱਗਦਾ ਵੀ ਕੋਈ ਕਰਪਸ਼ਨ ਹੀ ਹੈ ਇਹਦੇ ਵਿੱਚ।
ਕਰਪਸ਼ਨ ਤਾਂ ਹੈ ਹੀ ਹੈ ਜੀ, ਸਾਰੇ ਪਾਸੇ ਪੁਲ ਦੇਖ ਲਓ ਤੁਸੀਂ, ਪੁਲ ਦੀ ਕਿੰਨੀ ਬੁਰੀ ਹਾਲਤ ਹੈ। ਕਰਪਸ਼ਨ ਤਾਂ ਹੈ ਹੀ ਹੈ ਜੀ। ਨਹਿਰ ਆਈ, ਨਹਿਰ ਪਾੜ ਪੈਂਦੇ ਨੇ ਜੀ।
ਜਿਹੜਾ ਉਹਨੂੰ ਦਸ ਲੱਖ
ਨਾ ਜੀ ਨਾ, ਕੋਈ ਵੀ ਨਹੀਂ ਹੁੰਦਾ ਜੀ। ਮੈਂ ਲਾ ਲਓ ਵੀ ਜੇ ਕੋਈ ਅਫਸਰ ਆਊਗਾ ਜੀ, ਅਫਸਰ ਤੋਂ ਪਹਿਲਾਂ ਕੋਈ ਫੋਨ ਕਰ ਦੇਣਗੇ ਜੀ ਅੰਦਰੋਂ, ਫਿਰ ਉਹ ਇੱਥੇ ਮੁਲਾਜ਼ਮ ਆ ਜਾਊਗਾ। ਬੜੇ ਅਫਸਰ ਨੂੰ ਦਿਖਾਉਣ ਵਾਸਤੇ ਆਉਂਦੇ ਨੇ ਜੀ। ਹਾਂ, ਜੇਬਾਂ ਕਰ।
ਆ ਜਾਓ ਤੁਸੀਂ ਅੱਗੇ, ਇੱਧਰ ਆ ਜਾਓ, ਇੱਧਰ ਆ ਜਾਓ ਤੁਸੀਂ ਬਸ। ਹੈਂ? ਉਹ ਨਹੀਂ, ਮੈਂ ਨਹੀਂ ਆਉਂਦਾ, ਤੂੰ ਬਣਾ ਲੈ ਸ਼ੋਟ।
ਇੱਕ ਮਿੰਟ ਆਇਆ।
ਆਪਣਾ ਨਾਮ ਜੀ ਹਰਿੰਦਰ ਸਿੰਘ।
ਹਰਿੰਦਰ ਸਿੰਘ, ਕਿਹੜੇ ਪਿੰਡ ਤੁਹਾਡਾ?
ਆਪਣਾ ਜੀ ਸਰਦੇੜੀ।
ਸਪਰੇੜੀ? ਸਰਦੇੜੀ।
ਸਰਦੇੜੀ ਆ ਨਾਲ। ਹਾਂ ਜੀ ਹਾਂ।
ਕੀ ਕਹਿਣਾ ਚਾਹੁੰਦੇ ਹੋ, ਘੱਗਰ ਕਿੱਥੇ ਤੱਕ ਮਾਰ ਕਰ ਸਕਦੀ ਹੈ ਜੇ ਲੈਵਲ ਵੱਧ ਗਿਆ?
ਇਹ ਹੀ ਸਾਰੇ ਪਿੰਡਾਂ ਦਾ ਅਤੇ ਸਾਰੀਆਂ ਜ਼ਮੀਨਾਂ ਦਾ ਬ- ਬਹੁਤ ਦੂਰ ਤੱਕ ਮਾਰ ਕਰ ਸਕਦੀ। ਜਿੰਨੇ ਇੱਥੇ ਕਿਸਾਨ ਨੇ, ਸਾਰੇ ਵਿਚਾਰੇ ਇੱਥੇ ਆਏ ਹੋਏ ਨੇ। ਹੁਣ ਦੇਖੋ,
ਨਹੀਂ, ਪੰਜਾਬ ਜਿਹੜਾ ਪੰਜਾਬ ਦਾ ਪ੍ਰਸ਼ਾਸਨ ਇੱਥੇ ਕੋਈ ਨਹੀਂ ਆਉਂਦਾ?
ਕੋਈ ਨਹੀਂ ਆਇਆ ਜੀ। ਪੰਜਾਬ ਵੱਲੋਂ ਤਾਂ ਕੋਈ ਨਹੀਂ ਆਇਆ, ਹਰਿਆਣੇ ਵੱਲੋਂ ਆਏ ਹੋਏ ਨੇ, ਦੇਖ ਰਹੇ ਨੇ ਮੌਕਾ, ਅਤੇ ਪੰਜਾਬ ਦਾ ਪ੍ਰਸ਼ਾਸਨ ਦਾ ਇੱਥੇ ਹੁਣ ਤੱਕ ਕੋਈ ਆਇਆ ਨਹੀਂ। ਹਾਂ ਜੀ, ਕੋਈ ਨਹੀਂ ਆਇਆ ਜੀ ਇੱਥੇ।
ਕੋਈ ਨਹੀਂ ਆਇਆ ਉਰੇ?
ਹਾਲਾਤ ਕੀ ਨੇ ਉਰੇ ਦੇ?
ਹਾਲਾਤ ਜੀ ਦੇਖੋ ਹੁਣ ਤੁਹਾਡੇ ਸਾਹਮਣੇ ਆ। ਹੋਰ ਜੇ ਮੀਂਹ ਪੈ ਗਿਆ ਤੇ ਹਾਲਾਤ ਹੋਰ ਵੀ, ਹੁਣ ਡੇਂਜਰ ਸਾਈਨ 'ਤੇ ਚੱਲਦਾ ਅਤੇ ਹਾਲਾਤ ਵਿਗੜ ਸਕਦੇ ਆ।
ਕੌਰ ਸਿੰਘ ਜੀ, ਖੰਮੇੜਾ ਜੀ।
ਚਮਕੌਰ ਸਿੰਘ, ਕਿਹੜਾ ਪਿੰਡ ਤੁਹਾਡਾ? ਖਮੇੜਾ। ਇਹ ਜਿਹੜੀ ਡਾਫ ਜਿਹੜੀ ਲੱਗੀ ਹੈ ਘੱਗਰ ਦੇ ਇੱਥੇ, ਇੱਥੇ ਡਾਫ ਲੱਗੀ ਹੈ ਜਿਹਨੂੰ ਕਹਿੰਦੇ ਆਪਾਂ, ਇਹ ਡਾਫ ਜਿਹੜੀ ਲੱਗੀ ਥੱਲੋਂ ਕੋਈ ਸਫਾਈ ਨਹੀਂ ਹੋਈ ਘੱਗਰ ਦੀ, ਕੀ ਕਾਰਨ ਡਾਫ ਕਿਉਂ ਲੱਗਦੀ ਹੈ?
ਹਾਂਜੀ ਹਾਂਜੀ। ਇਹ ਨਾ ਜੀ, ਨਾ ਤਾਂ ਇੱਥੇ ਸਫਾਈ ਕਰੀ ਹੋਈ ਜੀ ਥੱਲੇ। ਇਹ ਲਾ ਲਓ ਵੀ ਲੱਖਾਂ ਰੁਪਏ ਦਾ ਘਾਣਾ ਘਾਣ ਹੋ ਰਿਹਾ ਜੀ, ਵੀ ਠੇਕੇਦਾਰ ਨੂੰ ਠੇਕਾ ਦੇ ਦਿੰਦੇ ਮਿਲੀ ਭਗਤ 'ਚ, ਪਤਾ ਨਹੀਂ ਕੀ ਲਾ ਲਓ ਜੀ, ਕੁਛ ਵੀ ਲਾ ਲਓ ਜੀ, ਮਿਲੀ ਭਗਤ 'ਚ ਸਾਰਾ ਕੁਛ ਹੋਈ ਜਾਂਦਾ ਜੀ ਉਰੇ। ਵੀ ਸਫਾਈ ਤਾਂ ਇਹ ਕਰਦੇ ਨਹੀਂ। ਉਹ ਤੁਸੀਂ ਦੇਖ ਲਓ ਜੀ, ਉਹ ਪਰਲੀ ਸਾਈਡ ਦੇਖੋ ਕਿੰਨਾ ਗੰਦ ਹੈ ਜੀ। ਇਹ ਇਹ ਸਾਰਾ ਹੁਣ ਨਹੀਂ ਇਕੱਠਾ ਹੋਇਆ ਜੀ, ਇਹ ਪਹਿਲਾਂ ਹੀ ਇਕੱਠਾ ਹੋਇਆ ਹੋਇਆ।
ਹਾਂ ਹਾਂ।
ਚਲੋ ਕੁਛ ਨਾ ਕੁਛ ਤਾਂ ਆਉਂਦਾ ਹੀ ਹੈ ਜੀ ਪਾਣੀ 'ਚ, ਪਿੱਛੋਂ ਵੀ ਆਉਂਦਾ ਜੀ ਕੁਛ ਤਾਂ। ਹੁਣ ਲਾ ਲਓ ਵੀ ਇੱਥੇ ਹੀ ਖੜ ਜਾਂਦਾ ਜੀ ਆ ਕੇ ਇਹ। ਕੁਛ ਸਫਾਈ ਇਹਦੇ ਦਰਾਂ ਦੀ ਥੱਲੇ ਦੇਖ ਲਓ ਜੀ, ਹੁਣ ਇਹ ਤੋਂ ਬਾਅਦ ਦੇਖ ਲਓ ਫਲੱਡ ਤੇ ਬਿਲਕੁਲ ਨਹੀਂ ਕਰੀ ਹੋਈ ਜੀ ਇਹਦੀ ਸਫਾਈ।
ਕੋਈ ਸਫਾਈ ਨਾ ਕਰਕੇ ਡਾਫ ਲੱਗਦੀ ਪਾਣੀ ਤਾਂ ਪਿੰਡਾਂ 'ਚ ਪਾਣੀ ਪਾਉਣ ਦਾ।
ਹਾਂ ਜੀ ਹਾਂ, ਡਾਫ ਤਾਂ ਇਹ ਬਹੁਤ ਜ਼ਿਆਦਾ ਲੱਗਦੀ ਹੈ ਜੀ। ਕੁਛ ਤਾਂ ਪਹਿਲੀ ਜੇ ਇਹਦੀ ਡੁੱਬੀ ਮਰਾਈ ਹੁੰਦੀ ਜੀ, ਫਿਰ ਤਾਂ ਫਰਕ ਉੱਪਰ ਨੂੰ ਚਲੀ ਜਾਂਦਾ ਜੀ।
ਹੂੰ।
ਕੁਛ ਇਹਦੀ ਥੱਲੇ ਲਾ ਲਓ ਵੀ ਉਹ ਕਰਤਾ ਜੀ, ਇਹ ਸਫਾਈ ਨਹੀਂ ਹੁੰਦੀ ਜੀ ਥੱਲੋਂ।
ਨਾਲੇ ਕਹਿੰਦੇ ਹਰਿਆਣਾ ਤੇ ਪੰਜਾਬ ਦੋਨੋਂ ਸਰਕਾਰਾਂ ਤੇ ਇਕੱਠੀ ਹੋ ਕੇ ਇਹਨੂੰ ਸਾਫ਼ ਕਰਦੇ ਆ।
ਕਾਹਨੂੰ ਕਰਦੇ ਨੇ ਜੀ ਕਾਹਣਾ ਪਤਾ ਨਹੀਂ। ਮੈਂ ਸਾਨੂੰ ਤਾਂ ਹੁਣ ਲਾ ਲਓ ਜੀ ਜਿਸ ਸਾਲ ਦੀ ਬਣੀ ਹੈ, ਜਿਸ ਸਾਲ ਦੀ ਆਏ ਸਾਲ ਇਹ ਦਰ ਭਰਦੇ ਹੀ ਨੇ ਜੀ, ਬੰਦੀ ਹੁੰਦੇ ਨੇ। ਥੋੜ੍ਹਾ ਚਿਰ ਚਲਾ ਆਉਂਦੇ ਜ਼ਰੂਰ ਨੇ ਜੀ, ਬਸ ਦਸ ਕੁ ਦਿਨ ਜਦੋਂ ਐ ਲਾ ਲਓ ਵੀ ਜਦ ਬਰਸਾਤਾਂ ਦਾ ਮੌਸਮ ਜਿਹਾ ਆਉਂਦਾ ਜੀ, ਉਦੋਂ ਵੀ ਇਹਨਾਂ ਨੂੰ ਪਤਾ ਹੁੰਦਾ ਜੀ ਵੀ ਇਸ ਟਾਈਮ ਬਰਸਾਤ ਦਾ ਟਾਈਮ ਹੈ ਜੀ।
ਇਹ ਕੀ ਕਹਿੰਦਾ ਆਪਾਂ ਇਹਨੂੰ, ਇਹ ਜਿਹੜੇ ਪੁਲ ਬਣਾ ਰੱਖੇ ਕੀ ਕਹਿੰਦੇ ਨੇ ਆਪਾਂ ਇਹਨੂੰ, ਜਿਹੜੇ ਪੁ- ਪੁਲ ਜਿਹੜੇ ਬਣੇ ਹੋਏ ਇਹ, ਇਹਨੂੰ ਕੀ ਕਹਿੰਦਾ ਆਪਾਂ ਇਹਨੂੰ?
ਹਾਂਜੀ,
ਸਾਈਫਨ ਕਹਿੰਦੇ?
ਇਹ ਜੀ ਇਹਨੂੰ ਸੈਫਨ ਹੀ ਕਹਿੰਦੇ ਨੇ ਜਾਂ ਹਾਂ ਸੈਫਨ ਕਹਿੰਦੇ ਨੇ ਜੀ।
ਸਾਈਫਨ ਕਹਿੰਦੇ ਤੇ ਸਾਈਫਨ ਤੇ ਜਿਹੜੇ ਡਿਊਟੀ ਲਾ ਤੇ ਕੋਈ ਆਉਂਦਾ ਨਹੀਂ?
ਨਾ ਜੀ ਨਾ, ਕੋਈ ਵੀ ਨਹੀਂ ਹੁੰਦਾ ਜੀ ਉਰੇ ਡਿਊਟੀ ਵਾਲਾ।
ਕੋਈ ਆਉਂਦਾ ਨਹੀਂ।
ਨਾ ਜੀ ਨਾ, ਤਾਂ ਤੁਸੀਂ ਦੇਖਿਆ ਹੋਣਾ ਕਮਰੇ ਦੀ ਹਾਲਤ ਦੇਖ ਲਓ ਜੀ, ਕਿੰਨੀ ਬੁਰੀ ਹਾਲਤ ਹੈ ਜੀ।
ਕਮਰੇ ਦੇ ਖਸਤਾ ਪੁਲ ਤੇ ਵੀ ਖਸਤਾ।
ਹਾਂ ਜੀ, ਲੱਖਾਂ ਰੁਪਇਆ ਲਾ ਲਓ ਵੀ ਖਰਾਬ ਕਰ ਰੱਖਿਆ ਜੀ। ਆਮ ਜਨਤਾ ਨੇ ਟੈਕਸ ਭਰ ਕੇ ਪੈਸਾ ਲਾਇਆ ਹੋਇਆ ਜੀ, ਕਰੋੜਾਂ ਰੁਪਇਆ ਖਰਾਬ ਕਰ ਰੱਖਿਆ ਜੀ ਇੱਥੇ, ਪਰ ਕੋਈ ਇੱਥੇ ਬੰਦਾ ਨਹੀਂ ਆਉਂਦਾ ਜੀ, ਇੱਥੇ ਕੋਈ ਵੀ ਨਹੀਂ ਰਹਿੰਦਾ ਹੈਗਾ ਮੁਲਾਜ਼ਮ।
ਤੇ ਬਾਕੀ ਨੁਕਸਾਨ ਤਾਂ ਹੁਣ ਜੇ ਉੱਪਰ ਜਾਏਗਾ, ਇਸ ਤੋਂ ਉੱਪਰ ਘੱਗਰਾ, ਤਾਂ ਬਹੁਤ ਵੱਡਾ ਨੁਕਸਾਨ ਹੋਣ ਦੇ ਅਸਾਰ ਨੇ ਜੀ। ਠੀਕ ਹੈ ਨਾ ਜੀ। ਧਰਮਿੰਦਰ ਸਿੰਘ ਸਰ।
ਧਰਮਿੰਦਰ ਸਿੰਘ ਜੀ, ਕੀ ਹੈ ਇਹ ਘੱਗਰ ਦੀ ਸਫਾਈ ਟਾਈਮ ਸਿਰ ਜਾਂ ਨਹਿਰੀ ਵਿਭਾਗ ਵੱਲੋਂ ਨਹੀਂ ਕਰਾਈ ਜਾਂਦੀ ਹੈ?
ਸਰ, ਘੱਗਰ ਦੀ ਸਫਾਈ ਤੇ ਚਲੋ ਅੱਜ ਤੱਕ ਕਦੀ ਹੋਈ ਹੋਈ ਨਹੀਂ, ਠੀਕ ਨਾ ਜੀ। ਜੋ ਸਾਡੇ ਫਾਦਰ ਟਾਈਮ ਜਾਂ ਦਾਦਾ ਟਾਈਮ ਜੋ ਜੋ ਸੁਣ ਤੇ ਆਉਂਦਾ, ਅੱਜ ਤੱਕ ਨਹੀਂ ਕਦੀ ਵੀ ਹੋਈ। ਤਾਂ ਬਾਕੀ ਹੁਣ ਇਸ ਤਰ੍ਹਾਂ ਵੀ ਜਿਵੇਂ ਹੁਣ ਹਰਿਆਣਾ ਸਰਕਾਰ ਏ, ਉਹਨਾਂ ਦੀਆਂ ਜੇਸੀਬੀਆਂ ਵੀ ਅਤੇ ਉਹਨਾਂ ਦੇ ਮੁਲਾਜ਼ਮ ਵੀ, ਅਧਿਕਾਰੀ ਸਾਰੇ ਹੁਣ ਉੱਥੇ ਖੜ੍ਹੇ ਹੋਏ ਨੇ। ਅਸੀਂ ਪੰਜਾਬ ਸਰਕਾਰ ਤੋਂ ਇੱਕ ਮੰਗ ਕਰਦੇ ਹਾਂ, ਪਰ ਉਹ ਇੱਥੇ ਆ ਕੇ ਅੱਜ ਤੱਕ ਕਦੀ ਕਿਸੇ ਨੇ ਕੋਈ ਗੇੜਾ ਨਹੀਂ ਜਾਂ ਮੌਕੇ 'ਤੇ ਕੋਈ ਨਹੀਂ। ਜੋ ਵੀ ਕੋਈ ਮੁਸ਼ਕਲ ਆਉਂਦੀ ਏ ਜਾਂ ਜਿਹਦੀ ਜਿਹਦੀ ਕੋਈ ਹੱਦ 'ਤੇ ਪੈਲੀ ਏ ਜਾਂ ਖੇਤ ਨੇ, ਉਹਨੂੰ ਆਪ ਹੀ ਸੋਲਵ ਕਰਨੀ ਪੈਂਦੀ ਏ। ਮੇਨ ਗੱਲ ਇਹ ਵੇ।
ਪੰਜਾਬ ਸਰਕਾਰ ਦਾ ਕੋਈ ਅਧਿਕਾਰੀ ਉਸ ਤੇ ਜਾਂ ਆਉਂਦੇ ਨਹੀਂ ਉਰੇ, ਜਿਵੇਂ ਕਿ ਹਰਿਆਣਾ ਸਰਕਾਰ ਸਾਰੇ।
ਨਾ ਜੀ ਨਾ ਜੀ, ਜੇ ਕੋਈ ਦਿੱਕ ਹਾਂ, ਨਾ ਜੀ ਨਾ, ਹਾਂ ਜਾਂ ਜਿਵੇਂ ਜਿਵੇਂ ਉਹਨਾਂ ਦੀ ਹੱਦ ਲੱਗਦੀ ਏ, ਉਹ ਚਲੋ ਕਿਤੇ ਨਾ ਕਿਤੇ ਚਲੋ ਲੱਗੇ ਹੋਏ ਨੇ ਸਾਰੇ ਅਧਿਕਾਰੀ। ਹੁਣ ਤੁਸੀਂ ਦੇਖ ਵੀ ਸਕਦੇ ਹੋ, ਮੌਕੇ 'ਤੇ ਆਏ ਹੋ, ਤਾਂ ਸਾਨੂੰ ਇਹ ਚੀਜ਼ਾਂ ਦੀ ਵੀ ਬੜੀ ਮਾਰ ਪੈਂਦੀ ਹੈ ਜੀ ਜ਼ਰੂਰੀ।
ਗੁਰਨਾਮ ਸਿੰਘ ਹੈ ਜੀ।
ਗੁਰਨਾਮ ਸਿੰਘ, ਕਿਹੜਾ ਪਿੰਡ ਤੁਹਾਡਾ?
ਤਰਮੇੜੀ ਪਿੰਡ ਹੈ ਜੀ ਆਪਣਾ।
ਤਰਮੇੜੀ ਪਿੰਡ। ਘੱਗਰ ਦਾ ਕੀ ਹਾਲਾਤ ਚੱਲ ਰਹੇ ਤੁਹਾਡੇ ਪਿੰਡਾਂ 'ਚ?
ਘੱਗਰ ਦੇ ਸਰ ਸਾਡੇ ਵਾਸਤੇ ਤਾਂ ਅਸੀਂ ਨੋਰਮਲ ਚੀਜ਼ਾਂ ਹੋ ਗਈਆਂ ਹੁਣ, ਕੀ ਕਰੀਏ ਜੀ, ਆਦਤ ਪੈ ਗਈ ਇਹਨਾਂ ਚੀਜ਼ਾਂ ਦੀ। ਗੌਰਮੈਂਟ ਇਹਦਾ ਕੋਈ ਹੱਲ ਨਹੀਂ ਕਰ ਰਹੀ ਕਿਸੇ ਵੀ, ਨਾ ਹੀ ਕੋਈ ਪੰਜਾਬ ਦੀ ਕਰ ਰਹੀ ਹੈ, ਨਾ ਹੀ ਕੋਈ ਹੋਰ ਸੈਂਟਰ ਕਰ ਰਹੀ ਹੈ। ਸਾਡਾ ਬਲਕਿ ਇਹਦਾ ਜ਼ਿਆਦਾ ਨੁਕਸਾਨ ਇਸ ਕਰਕੇ ਹੋ ਰਿਹਾ ਕਿ ਅੱਗੇ ਹਾਸੀ ਬਟਾਣਾ ਨਹਿਰ ਬਣੀ ਹੋਈ ਹੈ, ਉਹ ਜ਼ਿਆਦਾ ਡਾਊਨ ਲੈਵਲ 'ਚ ਬਣਾ ਦਿੱਤੀ ਹੈ। ਅੱਗੇ ਡਾਪ ਲੱਗ ਜਾਂਦੀ ਹੈ, ਸਾਡੇ ਪਿੰਡ ਨੂੰ ਤਾਂ ਕਾਫੀ ਮਾਰ ਪੈ ਜਾਂਦੀ ਹੈ ਇਸ ਚੀਜ਼ ਦੀ। ਘੱਗਰ ਦਾ ਲੈਵਲ ਜੇ ਹਿਸਾਬ ਲਾਈ ਤਾਂ ਹਜੇ ਠੀਕ ਹੈ, ਬਾਕੀ ਸਾਨੂੰ ਖੋਲੀ ਮਾਰ ਰਹੀ ਜ਼ਿਆਦਾ।
ਤੁਹਾਡੇ ਪਿੰਡ ਦੀ ਨਹੀਂ, ਜਿਹੜੇ ਤੁਹਾਡੇ ਪਿੰਡ ਤੇ ਕਿੰਨੀ ਕੁ ਮਾਰ ਪੈ ਗਈ ਹੁਣ?
ਤਕਰੀਬਨ ਸਾਡੇ ਦੋ ਢਾਈ ਸੌ ਏਕੜ ਦੇ ਕਰੀਬ ਜਿਹੜੀ ਡੁੱਬੀ ਹੋਈ ਹੈ।
ਕਿਹੜੇ ਪਿੰਡ ਦੀ?
ਤਰਮੇੜੀ ਪਿੰਡ ਦੀ।
ਤਰਮੇੜੀ ਪਿੰਡ ਦੀ।
ਹਾਂਜੀ, ਦੋ ਢਾਈ ਸੌ ਏਕੜ ਤਾਂ ਹਾਂ ਡੁੱਬ ਗਈ ਹੈ ਜੀ।
ਦੋ ਢਾਈ ਸੌ ਮਤਲਬ ਕਿ ਏਕੜ।
ਹਜੇ ਜੇ ਜਿਸ ਹਿਸਾਬ ਨਾਲ ਇਹ ਖੜਾ ਦੋ ਤਿੰਨ ਦਿਨ ਹੋ ਗਏ ਨੇ, ਕਿਉਂਕਿ ਪਿੱਛੋਂ ਜਿਹੜਾ ਮੀਂਹ ਦਾ ਬਰਸਾਤ ਰੁਕ ਨਹੀਂ ਰਹੀ, ਉਹਦੇ ਕਰਕੇ ਵੀ ਪਾਣੀ ਸਾਰਾ ਇਕੱਠਾ ਹੋ ਰਿਹਾ ਸਾਡੇ ਪਿੰਡ ਵਾਲਾ।
ਇਹ ਬੈਕ ਕਿੱਥੋਂ ਮਾਰਦਾ ਇਹ ਪਾਣੀ?
ਬੈਕ ਸਰ ਆ ਕੇ ਨਾਲ ਖੰਬੇੜਾ ਪਿੰਡ ਹੈ, ਇੱਥੇ ਘੱਗਰ ਦੇ ਵਿੱਚ ਪੈਂਦੀ ਹੈ ਖੋਲੀ। ਜਦੋਂ ਘੱਗਰ ਦਾ ਲੈਵਲ ਉੱਚਾ ਹੋ ਜਾਂਦਾ ਹੈ, ਉਹ ਫਿਰ ਘੱਗਰ ਉੱਥੋਂ ਬੈਕ ਮਾਰਦਾ।
ਢਾਈ ਸੌ ਏਕੜ ਜ਼ਮੀਨ ਹੋ ਗਈ ਤਬਾਹ।
ਜੀ ਹਾਂ, ਢਾਈ ਸੌ ਏਕੜ ਦੇ ਕਰੀਬ ਉੱਪਰ ਹੀ ਹੋਏਗੀ ਜੀ, ਜਿਹੜੀ ਹੁਣ ਤੱਕ ਡੁੱਬ ਚੁੱਕੀ ਹੈ।